ਜਿਹੜੇ ਆਪਣੇ ਕੋਲ ਘੋੜੇ ਨੇ, ਆਪਣੇ ਕੋਲ ਕਿੰਨੇ ਤਰ੍ਹਾਂ ਦੇ ਘੋੜੇ ਜਾਂ ਆਪਣੇ ਕੋਲ ਸਟਾਈਲੀਅਨ ਘੋੜੇ ਕਿੰਨੇ ਨੇ?
ਇਹ ਵੀਰੇ ਅਸੀਂ ਚਾਰ ਪੰਜਾਂ ਸ਼ੋਆਂ ਚ ਲਾਇਆ ਇਹਨੂੰ ਤੇ ਚਾਰਾਂ ਪੰਜਾਂ ਚੋਂ ਜਿੱਤਿਆ ਹੈ।
ਜੀ। ਭੈਣ, ਜਿਵੇਂ ਇੰਨੀ ਠੰਡ ਹੈ, ਇਹ ਠੰਡ ਵਿੱਚ ਤੁਸੀਂ ਘੋੜਿਆਂ ਨੂੰ ਕਿਵੇਂ ਬਚਾਉਂਦੇ ਹੋ ਜੇ ਬਿਮਾਰ ਨਾ ਹੋਵੇ ਘੋੜੇ? ਜੋ ਬਾਈ ਜੀ ਚਾਲ ਅਰੇਬੀਆ, ਚਾਲ ਅਰੇਬੀਆ ਕਿਹਨੂੰ ਕਹਿੰਦੇ ਆ ਜੀ ਆਪਾਂ?
ਐਵੇਂ ਇੱਕ ਦੂਜੀ ਦੀ ਥਾਂ ਤੇ ਕੋਈ ਨਹੀਂ ਬੰਦਾ ਕਰਦਾ। ਚਲੋ ਕਈ ਭਰਾ ਹੈਗੇ ਵਿੱਚ ਹਨਾ, ਉਨੀ ਕੀ ਹੋ ਜਾਂਦਾ।
ਜਿਹੜੇ ਨਵੇਂ ਵੀਰਾਂ ਨੇ ਘੋੜੇ ਰੱਖਣੇ ਆ ਜੀ, ਉਹ ਘੋੜੇ ਕਿਵੇਂ ਰੱਖ ਸਕਦੇ, ਉਹ ਘੋੜਿਆਂ ਦੀ ਕਿਵੇਂ ਸ਼ੁਰੂਆਤ ਕਰ ਸਕਦੇ, ਪਹਿਲਾਂ ਉਹਨੂੰ ਕਿਹੜੀ ਨਸਲ ਜਾਂ?
ਹਾਂਜੀ, 70% ਬੱਚਾ ਜਿਹੜਾ ਉਹ ਘੋੜੀ ਤੇ ਆ, 30% ਘੋੜੇ ਤੇ ਆ।
ਜੀ। ਬਾਈ ਤੁਹਾਡੇ ਕੋਲ ਪੰਜਾਬ ਸ਼ਿੰਗਾਰ ਦਾ ਵੀ ਕੋਈ ਹੈਗਾ ਬੱਚਾ ਆਪਣੇ?
ਜਿੰਨਾ ਘੋੜੇ ਨੂੰ ਤੁਸੀਂ ਦੇਸੀ ਖੁਰਾਕ ਤੇ ਰੱਖੋਗੇ ਓਨਾ ਹੀ ਚੰਗਾ।
ਜੀ।
ਜੇ ਆ ਬਲਬ ਲਾਉਣਾ ਇਹਨਾਂ ਨੇ ਲਾ ਕੇ ਠੇਕੇਦਾਰਾਂ ਨੇ ਦੇਣਾ ਤੇ ਇਹਦੇ ਵੀ ਸਾਡੇ ਤੋਂ ਪੈਸੇ ਲੈਣੇ ਆ।
ਜਾਂ ਤਾਂ ਪੈਸੇ ਘੱਟ ਹੋਣਗੇ ਜਾਂ ਸਹੂਲਤਾਂ ਵਧੂਗੀਆਂ ਜੀ ਕੰਮ ਦੇ ਹੁਣ।
ਆਉਂਦਾ ਤਾਂ ਸਾਰਾ ਕੁਝ ਜ਼ਿਮੀਂਦਾਰ ਦੇ ਖੇਤ ਚੋਂ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਮੀਤ। ਅੱਜ ਆਪਾਂ ਆਏ ਸੀਗੇ Komal ਸਟੱਡ farm Shri Muktsar Sahib. ਇਹਨਾਂ ਨੇ ਇੱਥੇ ਸ਼ੋਅ ਵਿੱਚ ਆਪਣੇ ਘੋੜੇ ਲਾਏ ਹੋਏ ਆ ਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿਵੇਂ ਮੇਲਾ ਸ਼ੁਰੂ ਹੋਇਆ ਤੇ ਇਹ ਕਦੋਂ ਕੁ ਤੋਂ ਆਉਣ ਲੱਗੇ ਆ ਤੇ ਆਪਣੇ ਕੋਲ ਕਿਹੜੇ ਕਿਹੜੇ ਸਟਾਈਲਨ ਘੋੜੇ ਆ ਤੇ ਕਿਹੜੇ ਕਿਹੜੇ ਨੁਕਰੇ ਜਾਂ ਹੋਰ ਵੀ ਕਈ ਬਰੀਡਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਆ ਜੀ?
ਬਹੁਤ ਵਧੀਆ ਜੀ, ਕਿਰਪਾ।
ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਜੋ ਮੇਲਾ ਵਾ, ਇਹ ਮੇਲੇ ਦੀ ਸ਼ੁਰੂਆਤ ਕਦੋਂ ਕੁ ਤੋਂ ਹੋਈ ਸੀਗੀ ਤੇ ਤੁਸੀਂ ਇੱਥੇ ਆਉਣਾ ਕਦੋਂ ਕੁ ਤੋਂ ਸ਼ੁਰੂ ਕੀਤਾ ਜੀ?
ਮੇਲਾ ਤਾਂ ਵੀਰੇ ਬਹੁਤ ਪੁਰਾਣਾ ਲੱਗ ਰਿਹਾ ਬਜ਼ੁਰਗਾਂ ਤੋਂ।
ਹਾਂਜੀ।
ਬੜਾ ਵੱਡਾ ਇਤਿਹਾਸ ਆ ਮੇਲੇ ਦਾ,
ਜੀ।
ਪੁਰਾਣੇ ਲੱਗਦਾ ਆ ਰਿਹਾ ਤੇ ਸਾਨੂੰ ਹੋ ਗਏ ਆ ਤਿੰਨ ਚਾਰ ਮੇਲੇ।
ਜੀ। ਜਿਹੜੇ ਆਪਣੇ ਕੋਲ ਘੋੜੇ ਨੇ, ਆਪਣੇ ਕੋਲ ਕਿੰਨੇ ਤਰ੍ਹਾਂ ਦੇ ਘੋੜੇ ਜਾਂ ਆਪਣੇ ਕੋਲ ਸਟਾਈਲੀਅਨ ਘੋੜੇ ਕਿੰਨੇ ਨੇ?
ਆਪਣੇ ਕੋਲੇ ਵੀਰੇ ਮਾਰਵਾੜੀ ਨੇ, ਨੁਕਰਾਂ 'ਚ ਤਾਂ ਆਪਣੇ ਕੋਲ ਇੱਕ ਵਛੇਰੀ ਅਮਨਾਖੀ ਤੇ ਸਟੈਲੀਅਨ ਮੇਰੇ ਕੋਲੇ ਪਹਿਲਾਂ ਤਾਂ ਨੁਕਰਾ ਸੀ ਇੱਕ, ਤੇ ਇੱਕ ਆਪਣਾ ਸ਼ਾਨ ਆ।
ਜੀ। ਜੀ। ਜੀ।
ਨੁਕਰਾ ਸੇਲ ਆਊਟ ਕਰਤਾ ਸੀ ਤੇ ਹੁਣ ਆਪਣੇ ਕੋਲੇ ਸ਼ਾਨ ਆ ਮਾਰਵਾੜੀ।
ਜੀ। ਜੋ ਸ਼ਾਨ ਘੋੜਾ ਜੀ, ਕਿੰਨੇ ਸ਼ੋਆਂ ਦਾ ਜੇਤੂ ਹੈ ਜੀ?
ਇਹ ਵੀਰੇ ਅਸੀਂ ਚਾਰ ਪੰਜਾਂ ਸ਼ੋਆਂ ਚ ਲਾਇਆ ਇਹਨੂੰ ਤੇ ਚਾਰਾਂ ਪੰਜਾਂ ਚੋਂ ਜਿੱਤਿਆ ਹੈ।
ਜੀ। ਜੀ।
ਹੁਣ ਨਹੀਂ ਲਾਇਆ ਇਹਨੂੰ ਕਦੀ ਇਹ ਸ਼ੋਅ 'ਚ, ਪਹਿਲਾਂ ਲਾਉਂਦੇ ਰਹੇ।
ਤੇ ਇਸ਼ਾਨ ਘੋੜੇ ਦੇ ਜੋ ਵਛੇਰੇ ਨੇ ਉਹ ਕਿੱਥੇ ਕਿੱਥੇ ਨੇ, ਕਿੰਨੇ ਕੁ ਹੁਣ ਤੱਕ ਇਹਨੇ?
ਬੱਚੇ ਤਾਂ ਵੀਰੇ ਇਹਦੇ ਕਾਫੀ ਆ ਗਏ ਆ। ਹੁਣ ਜੇ ਐਂ ਆਪਾਂ ਨਾਂ ਲੈਣ ਲੱਗੀਏ ਤਾਂ ਕਈਆਂ ਥਾਵਾਂ ਤੇ ਆ, ਹਨਾ।
ਜੀ। ਜੀ।
ਹੁਣ ਪਿਛਲੇ ਮੇਲੇ ਵੀ ਇਹਦੀ ਬੱਚੀ ਇੱਕ ਆਈ ਸੀ ਲੈ ਕੇ, ਸ਼ਾਇਦ ਕੱਲ੍ਹ ਨੂੰ ਲੈ ਕੇ ਆਉਣ।
ਜੀ।
ਬਹੁਤ ਚੰਗੀ ਬੱਚੀ ਆ, 64 ਇੰਚ ਹਾਈਟ ਕਰ ਗਈ ਉਹ, ਇੱਥੇ ਆਪਣੇ ਫਾਜ਼ਿਲਕਾ ਲਾਗੇ ਪਿੰਡ ਆ, ਉਹਨਾਂ ਕੋਲ ਖੜੀ ਆ।
ਜੀ।
ਇੱਕ ਇਹਦਾ ਵਛੇਰਾ ਬਹੁਤ ਚੰਗਾ ਤਿਆਰ ਹੋ ਰਿਹਾ ਹੈ।
ਜੀ।
ਆਪਣੇ ਇੱਥੇ ਹੈਗਾ ਇਹ ਜਲੰਧਰ ਏਰੀਏ 'ਚ।
ਜੀ।
ਹਾਂ।
ਭੈਣ, ਜਿਵੇਂ ਇੰਨੀ ਠੰਡ ਹੈ, ਇਹ ਠੰਡ ਵਿੱਚ ਤੁਸੀਂ ਘੋੜਿਆਂ ਨੂੰ ਕਿਵੇਂ ਬਚਾਉਂਦੇ ਹੋ ਜੇ ਬਿਮਾਰ ਨਾ ਹੋਵੇ ਘੋੜੇ?
ਬਿਮਾਰ ਤੋਂ ਬਸ ਇਹੀ ਹੈ ਕਿ ਠੰਡ ਤੋਂ ਉਹਨਾਂ ਨੂੰ ਉੱਤੇ ਝੋਲ ਚਲਵਾਓ। ਸਭ ਤੋਂ ਇੰਪੋਰਟੈਂਟ ਹੈ ਡਾਈਟ। ਤੁਸੀਂ ਉਹਨਾਂ ਨੂੰ ਡਾਈਟ ਉਸ ਅਕੋਰਡਿੰਗ ਉਹਨਾਂ ਦੀ ਦੇ ਦਿਓ, ਜਿਵੇਂ ਰਿੰਨ ਕੇ ਦਾਣਾ ਪਾਉਣਾ ਸ਼ੁਰੂ ਕਰ ਦਿਓ। ਅਗਰ ਘੋੜੇ ਦੇ ਅੰਦਰ ਆਪਾਂ ਡਾਈਟ ਸਹੀ ਪਾ ਰਹੇ ਹਾਂ ਤਾਂ ਉਹਨੂੰ ਠੰਡ ਮਹਿਸੂਸ ਨਹੀਂ ਹੁੰਦੀ ਇੰਨੀ ਜ਼ਿਆਦਾ।
ਜੋ ਵਿੰਟਰ ਵਾਲੀ ਡਾਈਟ ਆ, ਜੋ ਸਮਰ ਵਾਲੀ ਜਾਂ ਇਹ ਗਰਮੀਆਂ ਵਾਲੀ, ਸਿਆਲਾਂ ਵਾਲੀ ਡਾਈਟ ਸੇਮ ਹੁੰਦੀ ਹੈ ਕਿ ਇਹਨਾਂ ਥੋੜ੍ਹਾ ਥੋੜ੍ਹਾ ਅਲੱਗ ਹੋ ਜਾਂਦੀ ਹੈ?
ਨਹੀਂ, ਡਿਫਰੈਂਟ ਹੁੰਦੇ ਆ, ਕਿਉਂਕਿ ਗਰਮੀਆਂ 'ਚ ਆਪਾਂ ਜਿਵੇਂ ਬਾਜਰਾ ਵਗੈਰਾ ਨਹੀਂ ਪਾਉਂਦੇ ਜ਼ਿਆਦਾ, ਸਰਦੀਆਂ 'ਚ ਇਹ ਚੀਜ਼ਾਂ ਦੀ ਆਪਾਂ ਐਡ ਕਰ ਸਕਦੇ ਹਾਂ ਕੁਆਂਟਿਟੀ, ਤਾਂ ਜੋ ਮਤਲਬ ਇਹਨਾਂ ਦੀ ਬਾਡੀ 'ਚ ਹੀਟ ਰਹੇ।
ਜੀ। ਜੋ ਬਾਈ ਜੀ ਚਾਲ ਅਰੇਬੀਆ, ਚਾਲ ਅਰੇਬੀਆ ਕਿਹਨੂੰ ਕਹਿੰਦੇ ਆ ਜੀ ਆਪਾਂ?
ਵੀਰੇ ਚਾਲਾਂ ਕਈ ਹੁੰਦੀਆਂ, ਛੋਟੀਆਂ ਵੱਡੀਆਂ ਚਾਲਾਂ।
ਜੀ, ਸਾਨੂੰ ਸਾਰੀ ਚਾਲਾਂ ਬਾਰੇ ਪ੍ਰੋਪਰ ਦੱਸ ਦਿਓ ਜੀ।
ਅਰੇਬੀਆ ਚਾਲ ਹੁੰਦਾ ਜਿਵੇਂ ਸਵਾਰ ਨੇ ਬਹਿ ਕੇ ਘੋੜੀ ਇੱਕ ਸਾਰ ਐਂ ਚੱਲੂਗੀ, ਭਾਵੇਂ ਉਹ ਆਂਹਦੇ ਨਾ ਪਾਣੀ ਦਾ ਕੌਲਾ ਭਰ ਕੇ ਰੱਖ ਦੋ ਤੇ ਕਈ ਘੋੜੀਆਂ ਉਹ ਵੀ ਡੁੱਲਣ ਨਹੀਂ ਦਿੰਦੀਆਂ।
ਜੀ। ਜੀ।
ਕਈ ਜਾਨਵਰ ਬਹੁਤ ਸਾਫ਼ ਚੱਲਦੇ ਆ ਅਰੇਬੀਆ ਚਾਲ, ਛੋਟੀ ਵੱਡੀ ਚਾਲ।
ਜੀ। ਜੋ ਇਹ ਟੈਂਟ ਲੱਗਾ ਹੋਇਆ ਜੀ, ਇਹ ਆਪਾਂ ਨੂੰ ਸ਼ੁਰੂ ਤੋਂ ਹੀ ਥਾਂ ਰੱਖਣੀ ਪੈਂਦੀ ਹੈ ਆਪਣੇ ਲਈ ਜਾਂ ਇਹ ਹੋਰ ਕੋਈ ਵੀ ਆ ਕੇ ਇੱਥੇ ਬੈਠ?
ਹਾਂ ਨਹੀਂ ਵੀਰੇ, ਥਾਵਾਂ ਸਾਰਿਆਂ ਨੇ ਆਪੋ ਆਪਣੀਆਂ ਮੱਲੀਆਂ ਪੱਕੀਆਂ, ਐਵੇਂ ਇੱਕ ਦੂਜੀ ਦੀ ਥਾਂ ਤੇ ਕੋਈ ਨਹੀਂ ਬੰਦਾ ਕਰਦਾ।
ਜੀ।
ਚਲੋ ਕਈ ਭਰਾ ਹੈਗੇ ਵਿੱਚ ਹਨਾ, ਉਨੀ ਕੀ ਹੋ ਜਾਂਦਾ, ਪਰ ਥਾਵਾਂ ਤਕਰੀਬਨ ਸਾਰੇ ਘਰਾਂ ਦੀਆਂ ਹੀ ਪੱਕਿਆਂ ਹੋਈਆਂ, ਪੁਰਾਣੀਆਂ ਮੱਲੀਆਂ ਵੀ ਆ ਸਭ ਨੇ।
ਜੀ। ਇਹਨਾਂ ਦਾ ਇਹ ਰੈਂਟ ਦੇਣਾ ਪੈਂਦਾ ਜੀ ਜਗ੍ਹਾ ਦਾ?
ਨਹੀਂ, ਜਗ੍ਹਾ ਦਾ ਕੋਈ ਰੈਂਟ ਨਹੀਂ ਵੀਰੇ, ਇਹਨਾਂ ਸਟੋਰੀਆਂ ਦਾ ਦੇਣਾ ਪੈਂਦਾ ਸਾਨੂੰ ਰੈਂਟ, ਜਾਂ ਜਿਹੜਾ ਆਪਾਂ ਟੈਂਟ ਵਗੈਰਾ ਲਾਉਣੇ ਆ।
ਜੀ।
ਤੇ ਅਸੀਂ ਤਾਂ ਇਹ ਕਵਾਂਗੇ ਵੀ ਭਾਈ ਇਹ ਸਹੂਲਤ ਮਿਲਣੀ ਚਾਹੀਦੀ ਘੋੜਿਆਂ ਵਾਲਿਆਂ ਨੂੰ।
ਜੀ। ਜਿਹੜੇ ਨਵੇਂ ਵੀਰਾਂ ਨੇ ਘੋੜੇ ਰੱਖਣੇ ਆ ਜੀ, ਉਹ ਘੋੜੇ ਕਿਵੇਂ ਰੱਖ ਸਕਦੇ, ਉਹ ਘੋੜਿਆਂ ਦੀ ਕਿਵੇਂ ਸ਼ੁਰੂਆਤ ਕਰ ਸਕਦੇ?
ਹਾਂਜੀ।
ਪਹਿਲਾਂ ਉਹਨਾਂ ਨੂੰ ਕਿਹੜੀ ਨਸਲ ਜਾਂ ਉਹਨੂੰ ਕਿਹੜੀ ਘੋੜੀ, ਕਿਹੜੀ ਬਰੀਡ ਦੀ ਉਹਨਾਂ ਨੂੰ ਚਾਹੀਦੀ ਜਿਹੜੇ ਵਧੀਆ ਘੋੜੇ ਪੈਦਾ ਹੋ ਸਕਣ?
ਵੀਰੇ ਜਿਹੜੇ ਨਵੇਂ ਭਰਾ ਆਉਣਾ ਚਾਹੁੰਦੇ ਆ ਇੱਧਰ, ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਜੇ ਇਹ ਸ਼ੌਂਕ ਆਪਦਾ ਪੂਰਾ ਕਰਨਾ, ਸ਼ੌਂਕ ਵੀ ਆ ਬਿਜ਼ਨਸ ਵੀ ਆ ਹਨਾ, ਤੇ ਚੰਗੀ ਬਲੱਡ ਲਾਈਨ ਦੀ ਘੋੜੀ ਲਓ।
ਜੀ। ਜੀ। ਜੀ।
ਠੀਕ ਹੈ, ਉਹਨੂੰ ਚੈੱਕ ਕਰਾ ਕੇ ਜੇ ਗੱਭਣ ਮਿਲ ਜੇ ਤਾਂ ਬਾਹਲੀ ਚੰਗੀ ਗੱਲ ਆ, ਜਾਂ ਛੋਟੀ ਵਛੇਰੀ ਲੈਣੀ ਆ ਤਾਂ ਉਹਦੀ ਮਾਂ ਔਰ ਬਾਪ, ਜ਼ਿਆਦਾ ਨਹੀਂ ਤੁਸੀਂ ਪਿੱਛੇ ਜਾ ਸਕਦੇ, ਤੇ ਮਾਂ ਬਾਪ ਕਲੀਅਰ ਹੋਣਾ ਚਾਹੀਦਾ ਹੈ DNA, ਠੀਕ ਹੈ, ਮਾਂ ਖਾਸ ਕਰਕੇ।
ਜੀ। ਜੀ। ਜੀ।
ਹੁਣ ਆਪਣੇ ਸਾਡੇ ਘੋੜਿਆਂ ਦੇ ਫੀਲਡ 'ਚ ਇੱਕ ਬੜਾ ਵੀ ਘੋੜੀ ਨਹੀਂ ਵੇਖਣੀ ਆਪਾਂ ਆਪਣੇ ਘਰੇ ਤੇ ਘੋੜੇ ਮਗਰ ਭੱਜ ਤੁਰਨਾ ਵੀ ਫਲਾਣਾ ਚੰਗਾ ਉਹ ਤੋਂ ਭਰਾਉਣੀ ਆ, ਫਲਾਣਾ ਚੰਗਾ ਉਹ ਤੋਂ ਭਰਾਉਣੀ ਆ, ਨਹੀਂ।
ਜੀ।
70% ਬੱਚਾ ਜਿਹੜਾ ਉਹ ਘੋੜੀ ਤੇ ਆ, 30% ਘੋੜੇ ਤੇ ਆ।
ਜੀ।
ਠੀਕ ਹੈ, ਉਹਦੇ 'ਚ ਵੇਖੋ ਜੇ ਜ਼ਮੀਨ ਚੰਗੀ ਆ ਤਾਂ ਉਹਦੇ 'ਚ ਆਪਾਂ ਬੀਜ ਜਿੱਥੋਂ ਮਰਜ਼ੀ ਲੈ ਕੇ ਪਾ ਲਈਏ ਹਨਾ, ਰਿਜ਼ਲਟ ਮਿਲੂਗਾ ਹੀ ਮਿਲੂ।
ਜੀ। ਜੀ। ਜੀ।
ਤੇ ਜੇ ਜ਼ਮੀਨ ਨਾ ਚੰਗੀ ਹੋਊਗੀ ਤੇ ਬੀਜ ਭਾਵੇਂ ਆਪਾਂ ਯੂਨੀਵਰਸਿਟੀ ਤੋਂ ਲੈ ਲਈਏ।
ਜੀ।
ਉਹੀ ਚੀਜ਼ ਇਹ ਆ, ਘੋੜੀ ਚੰਗੀ ਹੋਣੀ ਚਾਹੀਦੀ ਆ, ਫੇਰ ਹੀ ਉਹਨੇ ਬੱਚਾ ਚੰਗਾ ਦੇਣਾ ਫੇਰ ਹੀ ਉਹਨੇ ਜੇ ਬੱਚਾ ਚੰਗਾ ਆਊਗਾ ਤੇ ਘੋੜੇ ਦਾ ਵੀ ਫੇਰ ਹੀ ਨਾਮ ਬਣਨਾ ਜੀ।
ਜੀ। ਜੀ। ਜੀ। ਬਾਈ ਜੀ, ਜੋ ਸ਼ਾਨ ਹੈ ਉਹਦਾ ਇੱਕ ਜੰਪ ਕਿੰਨੇ ਦਾ ਜੀ?
ਵੀਰੇ ਅਸੀਂ ਜੰਪਾਂ ਵਾਲਾ ਨਹੀਂ ਕੰਮ ਰੱਖਿਆ।
ਜੀ।
ਵੇਖੋ ਮੇਰੀ ਤਾਂ ਇਹ ਜੀ ਸੋਚ ਨਹੀਂ ਗੀ ਹਨਾ।
ਜੀ।
ਮੈਂ ਤਾਂ ਹੁਣ ਕਈ ਘੋੜੀਆਂ ਮੇਰੇ ਕੋਲ ਇਹੋ ਜਿਹੀਆਂ ਜਿਹੜੀਆਂ ਚਾਰਾਂ ਚਾਰਾਂ ਮਹੀਨਿਆਂ ਤੋਂ ਵੀ ਆਈਆਂ ਨੇ, ਪੰਜਾਂ ਪੰਜਾਂ ਮਹੀਨਿਆਂ ਤੋਂ ਵੀ ਆਈਆਂ ਨੇ।
ਜੀ।
ਤੇ ਆਪਾਂ ਦੁਬਾਰਾ ਉਸੇ ਫੀਸ 'ਚ ਘੋੜਾ ਛੱਡਿਆ।
ਜੀ।
ਤੇ ਦੋ ਦਿਨ ਜੰਪ ਦੇਣੇ ਪੈ ਜਾਣ ਚਾਹੇ ਤਿੰਨ ਦੇਣੇ ਪੈਣ, ਆਪਾਂ ਇੱਕੋ ਹੀ ਫੀਸ ਲੈਂਦੇ ਹਾਂ। ਆਪਾਂ ਇਹ ਨਹੀਂ ਵੀ ਇੱਕ ਜੰਪ ਦਾ ਅਸੀਂ 50,000 ਲੈਣਾ ਹੈ ਤੇ ਦੂਜੇ ਜੇ ਦਵਾਉਣਾ ਹੈ ਤੇ ਹੋਰ ਲਵਾਂਗੇ, ਨਹੀਂ।
ਜੀ, ਜੋ ਇੱਕ ਫੀਸ ਹੋ ਗਈ ਉਹਦੇ 'ਚ ਇੱਕ ਜੰਪ ਲੱਗੇ, ਚਾਰ ਲੱਗੇ।
ਹਾਂ, ਜੋ ਵੀਰੇ ਫੀਸ ਰੱਖੀ ਭਾਵੇਂ ਚ 2 ਦਿਨ 3 ਦੇਈਏ 4 ਦੇਈਏ ਹਨਾ, ਇੱਕੇ ਫੀਸ 'ਚ ਹੀ ਆ।
ਜੀ। ਜੀ।
ਹਾਂ।
ਇਹ ਡਾਕਟਰ ਵੀ ਆਪਣੇ ਕੋਲ ਹੁੰਦਾ ਜਾਂ ਘੋੜੀ ਰੱਖਣ ਦਾ ਵੀ ਹੈਗਾ ਉੱਥੇ ਪ੍ਰਬੰਧ?
ਹਾਂ ਵੀਰੇ, ਆਪਣੇ ਫਾਰਮ ਤੇ ਘੋੜੀ ਰੱਖਣ ਦਾ ਵੀ ਹੈਗਾ। ਡਾਕਟਰ ਸਾਡੇ ਬੜੇ ਵਧੀਆ, ਦੋ ਡਾਕਟਰ ਤਾਂ ਸਾਡੇ ਇੱਥੇ ਸਰਕਾਰੀ ਹੈ ਜਿਹੜੇ 24 ਘੰਟੇ ਅਵੇਲੇਬਲ ਰਹਿੰਦੇ ਆ, ਜਦੋਂ ਮਰਜ਼ੀ ਫੋਨ ਮਾਰੋ ਉਦੋਂ ਹੀ ਆ ਜਾਣਾ ਉਹਨਾਂ ਨੇ।
ਜੀ। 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 ਬਾਈ ਤੁਹਾਡੇ ਕੋਲ ਪੰਜਾਬ ਸ਼ਿੰਗਾਰ ਦਾ ਵੀ ਕੋਈ ਹੈਗਾ ਬੱਚਾ ਆਪਣੇ ਕੋਲ ਜੀ?
ਹਾਂ ਵੀਰੇ, ਆਪਣੇ ਕੋਲ ਪੰਜਾਬ ਸ਼ਿੰਗਾਰ ਦਾ ਵਛੇਰਾ ਹੈਗਾ।
ਜੀ। ਉਹ ਕਿੰਨੇ ਮਹੀਨਿਆਂ ਦਾ ਹੋ ਚੁੱਕਿਆ ਜੀ?
ਉਹ ਹੋ ਗਿਆ 20-21 ਮਹੀਨਿਆਂ ਦਾ।
ਜੀ।
ਹੂੰ।
ਇਹ ਖੇੜੀ ਵਾਲੇ ਬਾਬਾ ਜੀ ਕੋਲੋਂ ਕ੍ਰਾਸ ਕਰਾਈ ਸੀ ਘੋੜੀ ਜਾਂ ਕਿਸ
ਨਹੀਂ, ਖੇੜੀ ਵਾਲਾ ਬਾਬਾ ਜੀ ਨੇ ਸਾਡਾ ਵਧੀਆ ਪਿਆਰ ਉਹਨਾਂ ਨਾਲ।
ਜੀ।
ਤੇ ਉਦੋਂ ਆਏ ਸੀ ਇੱਕ ਦੋ ਵਾਰੀ ਮੇਰੇ ਕੋਲੇ, ਆਂਦੇ ਵੀ ਘੋੜੀ ਭੇਜੋ ਇੱਕ।
ਜੀ।
ਫਿਰ ਇੱਕ ਘੋੜੀ ਭੇਜੀ ਸੀ ਉਹਨਾਂ ਤੋਂ, ਕ੍ਰਾਸ ਕਰਾਈ ਸੀ।
ਜੀ।
ਹਾਂ, ਉਹਦਾ ਵਛੇਰਾ ਆਪਣੇ ਕੋਲੇ ਆ।
ਕਿਵੇਂ ਦਾ ਤੁਹਾਨੂੰ ਰਿਜ਼ਲਟ ਲੱਗਿਆ ਪੰਜਾਬ ਸ਼ਿੰਗਾਰ ਦਾ ਜੀ?
ਵਧੀਆ ਰਿਜ਼ਲਟ ਆ ਵੀਰੇ। ਹਾਂ, ਵਧੀਆ ਰਿਜ਼ਲਟ ਆ, ਵਧੀਆ।
ਵਧੀਆ ਰਿਜ਼ਲਟ ਦਿੰਦਾ ਪੰਜਾਬ ਜੀ। ਇੱਕ ਮਹੀਨੇ ਦੀ ਕਿੰਨੇ ਕੁ ਦੀ ਡਾਈਟ ਘੋੜਾ ਲੈ ਜਾਂਦਾ ਜੀ ਇੱਕ ਇੱਕ ਜਾਨਵਰ?
ਵੀਰੇ ਆਹ ਚੀਜ਼ਾਂ ਅਸੀਂ ਤਾਂ ਕਦੀ ਵੇਖੋ ਐਵੇਂ ਤੁਹਾਨੂੰ ਕਹਿ ਦਈਏ ਹਨਾ, ਸੋਚੀਆਂ ਨਹੀਂ ਗੀਆਂ।
ਤੁਹਾਡੇ ਅੰਦਾਜ਼ੇ ਨਾਲ।
ਨਾ ਹੀ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤੇ ਆਪਾਂ ਕਾਮਯਾਬ ਨਹੀਂ ਹੋ ਸਕਦੇ ਹਨਾ।
ਜੀ।
ਵੇਖੋ ਦਾਣਾ ਆਪਦਾ ਤਿਆਰ ਕਰੋ।
ਜੀ। ਕੀ ਕੀ ਹੁੰਦਾ ਦਾਣੇ ਵਿੱਚ ਜੀ ਜਿਹੜੇ ਨਵੇਂ ਬੰਦੇ ਰੱਖਣਾ ਚਾਹੁੰਦੇ ਨੇ?
ਦਾਣੇ 'ਚ ਵੀਰੇ ਬਹੁਤ ਚੀਜ਼ਾਂ ਹੁੰਦੀਆਂ, ਜਿਵੇਂ ਸਿਆਲ ਚ ਆ ਕੇ ਆਪਾਂ ਜਵੀ ਆ, ਬਾਜਰਾ ਹੈ, ਮੋਠ ਆ ਹਨਾ, ਛੋਲੇ ਹੋ ਗਏ, ਹਾਲ ਹੋ ਗਈ।
ਜੀ। ਜੀ।
ਜਿੰਨਾ ਘੋੜੇ ਨੂੰ ਤੁਸੀਂ ਦੇਸੀ ਖੁਰਾਕ ਤੇ ਰੱਖੋਗੇ ਓਨਾ ਹੀ ਚੰਗਾ ਹੈ।
ਜੀ।
ਠੀਕ ਆ, ਹੁਣ ਬਾਜ਼ਾਰ 'ਚ ਬੜੇ ਮਿਨੋ ਮਿਕਸਚਰ ਆ ਗਏ ਆ, ਪਾਊਡਰ ਆ ਗਏ ਆ, ਟੀਕੇ ਕਈ ਲਾਈ ਵੀ ਜਾਂਦੇ ਆ ਹਨਾ।
ਜੀ, ਉਹ ਵਧੀਆ ਚੀਜ਼ਾਂ ਵਾ।
ਨਹੀਂ ਵੀਰੇ, ਮੈਂ ਤਾਂ ਇਹ ਕਹੂੰਗਾ ਵੀ ਵੇਖੋ ਇਹ ਜਿਹੜਾ ਘੋੜਾ ਇੱਕ ਜੰਗਲ ਦਾ ਜਾਨਵਰ ਆ।
ਜੀ।
ਠੀਕ ਆ, ਇਹਨੂੰ ਜਿੰਨਾ ਤੁਸੀਂ ਦੇਸੀ ਖੁਰਾਕ ਤੇ ਰੱਖੋਗੇ, ਆਪਦੀ ਘਰ ਦੀ ਬਣੀ ਖੁਰਾਕ ਤੇ ਰੱਖੋਗੇ, ਓਨਾ ਹੀ ਚੰਗਾ ਹੈ।
ਜੀ। ਜੀ।
ਹਾਂ।
ਭੈਣ, ਤੁਹਾਨੂੰ ਸ਼ੌਂਕ ਕਿਵੇਂ ਪਿਆ ਘੋੜਿਆਂ ਦਾ? ਅਕਸਰ ਅਸੀਂ ਦੇਖਦੇ ਹਾਂ ਕਿ ਕੁੜੀਆਂ ਨੂੰ ਸ਼ੌਂਕ ਬਹੁਤ ਘੱਟ ਵਾ ਜੀ, ਇਹ ਜ਼ਿਆਦਾਤਰ ਮੁੰਡਿਆਂ ਦੇ ਸ਼ੌਂਕ ਆ।
ਛੋਟੇ ਹੁੰਦੇ ਤੋਂ ਹੀ ਘਰੇ ਰੱਖੀਆਂ ਹੁੰਦੀਆਂ ਸੀਗੀਆਂ ਘੋੜੀਆਂ, ਤਾਂ ਪਾਪਾ ਉਹਨਾਂ 'ਚ ਲੈ ਕੇ ਜਾਂਦੇ ਸੀ, ਤਾਂ ਉਦੋਂ ਹੀ ਇਹ ਸ਼ੌਂਕ ਮੈਨੂੰ ਪੈ ਗਿਆ, ਉਹਨਾਂ ਨਾਲ ਲਗਾਵ ਵੱਧ ਗਿਆ।
ਹੋਰ ਤੁਹਾਨੂੰ ਕਿਹੜੇ ਕਿਹੜੇ ਜ਼ਿਆਦਾ ਘੋੜਿਆਂ ਦਾ ਸ਼ੌਂਕ ਆ? ਜਿਹੜੇ ਪੂਰੇ ਸਾਡੇ ਕੋਲ ਘੋੜੇ ਨੇ, ਤੁਹਾਨੂੰ ਹੋਰ ਵੀ ਤੁਹਾਡੀ ਕੋਈ ਹੈਗੀ ਆ ਖੁਆਇਸ਼ ਕਿ ਉਹ ਘੋੜੇ ਦਾ ਆਪਣੇ ਕੋਲ ਵੀ ਬੱਚਾ ਹੋਵੇ ਜੀ?
ਹਾਂਜੀ, ਜਿਵੇਂ ਕਾਫੀ ਚੰਗੇ ਘੋੜੇ ਅਸੀਂ ਬਰੀਡਿੰਗ ਕਰਵਾਉਂਦੇ ਹਾਂ, ਜਿਵੇਂ ਦਿਲਬਾਗ ਹੋ ਗਿਆ, ਕਾਲਾ ਕਾਂਟਾ, ਦੇਵਰਾਜ, ਇਹਨਾਂ ਸਭ ਤੋਂ ਬਰੀਡਿੰਗ ਕਰਵਾਉਂਦੇ ਹਾਂ, ਆਪਣੇ ਘਰੇ ਬੱਚੇ ਲੈਂਦੇ ਹਾਂ। ਬਹੁਤ ਹੋਰ ਵੀ ਨਵੇਂ ਨਵੇਂ ਬਹੁਤ ਚੰਗੇ ਘੋੜੇ ਆ।
ਇੱਕ ਮੇਲੇ ਬਾਰੇ ਸਾਨੂੰ ਸਾਰਾ ਪ੍ਰੋਪਰ ਇੱਕ ਵਾਰੀ ਦੱਸ ਦਿਓ, ਮੇਲਾ ਕਿਵੇਂ ਹੁੰਦਾ ਹੈ, ਕੌਣ ਕਰਵਾ ਰਿਹਾ ਇਸ ਮੇਲੇ ਨੂੰ ਜਾਂ ਸ਼ੁਰੂਆਤ ਕਿਹਨਾਂ ਨੇ ਕੀਤੀ ਸੀਗੀ ਸਭ ਤੋਂ ਪਹਿਲਾਂ ਜੀ?
ਵੀਰੇ ਮੈਂ ਤੁਹਾਨੂੰ ਦੱਸਿਆ ਨਾ, ਮੇਲਾ ਪੁਰਾਣੇ ਬਜ਼ੁਰਗਾਂ ਤੋਂ ਲੱਗਦਾ ਆ ਰਿਹਾ ਹੈ।
ਕੋਈ ਇੱਕ ਬੰਦੇ ਨੇ ਨਹੀਂ ਕਰਵਾਇਆ ਜੀ, ਰਲ ਕੇ ਕਰਵਾ ਰਹੇ ਸਾਰਾ ਪੰਜਾਬ।
ਨਹੀਂ, ਇੱਕ ਬੰਦੇ ਨੇ ਨਹੀਂ ਕਰਵਾਇਆ। ਇਹ ਮੇਲਾ ਬਹੁਤ ਪੁਰਾਣਾ ਲੱਗਦਾ ਹੈ, ਅੱਜ ਦਾ ਨਹੀਂ ਲੱਗਦਾ, ਸਾਡੇ ਪੁਰਖਿਆਂ ਤੋਂ ਲੱਗਦਾ ਆਉਂਦਾ।
ਜੀ।
ਠੀਕ ਹੈ, ਪਹਿਲਾਂ ਤਾਂ ਮੱਸਿਆ ਵੀ ਲੱਗਦੀ ਹੁੰਦੀ ਸੀ, ਹੁਣ ਉਹ ਥੋੜਾ ਮੱਸਿਆ ਤੇ ਹਟ ਗਿਆ।
ਜੀ।
ਹੁਣ ਆਪਣਾ ਮਾਘੀ ਮੇਲਾ ਹੋ ਗਿਆ, ਦੁਸਹਿਰਾ ਮੰਡੀ ਹੋ ਗਈ, ਹਨਾ।
ਜੀ।
ਇਹ ਲੱਗਦੀ ਆ। ਤੇ ਹੁਣ ਜਿਵੇਂ ਪਸ਼ੂ ਮੰਡੀਆਂ ਠੇਕਿਆਂ ਤੇ ਚੜ੍ਹਨ ਲੱਗ ਗਈਆਂ, ਸਰਕਾਰ ਠੇਕਿਆਂ ਦੇਣ ਲੱਗ ਗਈ ਆ, ਉਹ ਫਿਰ ਠੇਕੇਦਾਰ ਇੱਥੇ ਆਉਂਦੇ ਆ ਤੇ ਸਟੋਰੀਆਂ ਵਾਲੇ ਆਉਂਦੇ ਆ, ਉਹ ਠੇਕੇਦਾਰਾਂ ਦੇ ਬੰਦੇ ਹੁੰਦੇ ਆ, ਉਹ ਸਟੋਰੀਆਂ ਲਾਉਂਦੇ ਆ।
ਜੀ। ਜੀ। ਜੀ।
ਸਟੋਰੀ ਦੇ ਪੈਸੇ ਲੈਣੇ ਉਹਨਾਂ ਨੇ, ਕੋਈ ਫ੍ਰੀ ਸਾਨੂੰ ਸਹੂਲਤ ਨਹੀਂ ਹੈਗੀ।
ਜੀ।
ਸਟੋਰੀ ਦੇ ਅੱਡ ਲੈਣੇ ਆ, ਟੈਂਟ ਦੇ ਅੱਡ ਲੈਣੇ ਆ।
ਸਟੋਰੀ ਕਿਹਨੂੰ ਕਹਿੰਦੇ ਆ ਜੀ?
ਸਟੋਰੀ ਵੀਰੇ ਆ ਜਿਹੜਾ ਵੱਡਾ ਤੰਬੂ ਆ, ਹਾਂ, ਇਹਨੂੰ ਸਟੋਰੀ ਆ।
ਵੱਡਾ ਤੰਬੂ ਹੈ ਜੋ ਡੈਕੋਰੇਸ਼ਨ ਕਰ ਰਹੇ ਹੋ ਇਹ ਆਪਣੇ ਪੈਸਿਆਂ ਦੀ ਆਪ ਦੀ
ਛੋਟਾ ਐਪੀ ਆ, ਸਾਰੀ ਆਪਦੀ, ਸਾਰੀ ਆਪਦੀ ਵੀਰੇ, ਸਾਰਾ ਘੋੜਿਆਂ ਨੇ ਆਪਦੇ ਪੱਲਿਓਂ ਖਰਚਾ ਕਰਨਾ ਹੈ।
ਜੀ।
ਇੱਥੇ 1 ਰੁਪਈਏ ਦੀ ਸਾਨੂੰ ਕੋਈ ਸਹੂਲਤ ਨਹੀਂ ਸਰਕਾਰ ਕਰਨੀ।
ਹਾਂਜੀ। ਕਿੰਨੇ ਕੁ ਦੀ ਸਾਡੇ ਇਸ ਟਾਈਮ ਡੈਕੋਰੇਸ਼ਨ ਲੱਗੀ ਹੋਈ, ਤੁਹਾਡੇ ਕਿੰਨੇ ਕੁ ਇੱਥੇ ਪੈਸੇ ਲੱਗੇ ਹੋਏ ਆ
ਡੈਕੋਰੇਸ਼ਨ ਦਾ ਵੀਰੇ ਵੇਖੋ, ਹੁਣ ਆ ਸਟੋਰੀ ਦਾ 15-16,000 ਰੁਪਇਆ ਕਿਰਾਇਆ ਹੈ, ਉਹਦਾ 5-6,000 ਰੁਪਇਆ ਐਪੀ ਟੈਂਟ ਦਾ ਹੈ।
ਜੀ? ਜੀ।
ਠੀਕ ਹੈ, ਆ ਜਿਹੜਾ ਉੱਤੇ ਆ ਮੇਜ਼ ਕੁਰਸੀਆਂ ਲੱਗੇ ਆ, ਉਹ ਡੈਕੋਰੇਸ਼ਨ ਹੋਈ ਆ, ਇਹਦਾ ਵੱਖਰਾ ਹੈ, ਹਨਾ।
ਜੀ। ਜੋ ਸੋਫੇ ਸੂਫੇ ਆ ਸਾਰਾ ਕੁਝ ਇਹਨਾਂ ਦਾ ਹੀ,
ਸਾਰਾ ਕੁਝ ਵੱਖਰਾ ਵੀਰੇ। ਮੈਂ ਤੁਹਾਨੂੰ ਕਿਹਾ ਵੀ ਸਾਨੂੰ ਪਾਣੀ ਦੇ ਕੱਪ ਤੱਕ ਦੀ ਸਹੂਲਤ ਨਹੀਂ ਘੋੜਿਆਂ ਵਾਲਿਆਂ ਨੂੰ, ਸਾਰਾ ਕੁਝ ਘੋੜਿਆਂ ਵਾਲਿਆਂ ਨੇ ਆਪਦੀ ਜੇਬ ਚੋਂ ਕਰਨਾ ਹੈ।
ਸਾਰਾ ਮੁੱਲ ਦਾ ਹੀ ਹੈ ਜੀ। ਜੀ।
ਜੇ ਆ ਬਲਬ ਲਾਉਣਾ ਇਹਨਾਂ ਨੇ ਲਾ ਕੇ ਠੇਕੇਦਾਰਾਂ ਨੂੰ ਦੇਣਾ, ਤੇ ਇਹਦੇ ਵੀ ਸਾਡੇ ਤੋਂ ਪੈਸੇ ਲੈਣੇ ਆ।
ਜੀ, ਜੋ ਬਿਜਲੀ ਬਿਜਲੀ ਸਾਰੇ।
ਹਾਂ, ਹਲਕੀ ਪ੍ਰੋਟੋਕਾਲ ਕੀ ਹੈ, ਜਦੋਂ ਇਹ ਮੰਡੀ ਠੇਕੇ ਤੇ ਚੜ੍ਹਦੀ ਆ, ਇਹ ਪਰਫਾਰਮਾ ਬਣਾਇਆ ਜਾਂਦਾ ਉਹਦੇ 'ਚ।
ਜੀ।
ਉਹਦੇ 'ਚ ਪਾਣੀ ਠੇਕੇਦਾਰਾਂ ਦੇਣਾ, ਪੱਠੇ ਠੇਕੇਦਾਰਾਂ ਦੇਣੇ ਆ, ਠੀਕ ਹੈ, ਲਾਈਟ ਠੇਕੇਦਾਰਾਂ ਦੇਣੀ ਆ, ਤੰਬੂ ਠੇਕੇਦਾਰਾਂ ਦੇਣੇ।
ਜੀ। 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 ਤੁਸੀਂ ਕਹਿੰਦੇ ਨਹੀਂ ਹੈਗੇ ਵੀ ਸਾਨੂੰ ਇਹ ਸਹੂਲਤਾਂ ਦਿੱਤੀਆਂ ਜਾਣ?
ਵੀਰੇ ਮੈਂ ਤਾਂ ਬੜੀ ਵਾਰੀ ਕਿਹਾ ਵੀ ਆਪਣੇ ਸਾਰੇ ਘੋੜਿਆਂ ਵਾਲੇ ਇਕੱਠੇ ਹੋਵੋ ਤੇ ਇਕੱਠੇ ਹੋ ਕੇ ਆਪਾਂ ਕੋਈ ਕਮੇਟੀ ਬਣਾਈਏ, ਕਮੇਟੀ ਬਣਾ ਕੇ ਕੋਈ ਆਪਾਂ ਸਹੂਲਤ ਲਈਏ, ਹਨਾ।
ਜੀ। ਜੀ। ਜੀ।
ਕੋਈ ਚਲੋ ਜ਼ਿਆਦਾ ਨਹੀਂ, ਸਾਨੂੰ ਤੰਬੂਆਂ ਦਾ ਹੋ ਜੇ, ਕੋਈ ਪਾਣੀ ਮਿਲ ਜੇ ਸਾਨੂੰ, ਹਨਾ, ਕੋਈ ਲਾਈਟ ਦਾ ਪ੍ਰਬੰਧ ਹੋ ਜੇ।
ਜੀ। ਜੀ। ਇੰਨੇ ਨੇ ਪੈਸੇ ਲੈਣੇ, ਇੰਨਾ ਤਾਂ ਚਾਹੀਦਾ ਜੀ।
ਜ਼ਿਆਦਾ ਨਹੀਂ ਹੋ ਸਕਦਾ ਤਾਂ ਇੰਨਾ ਤਾਂ ਵੀਰੇ ਚਾਹੀਦਾ ਹੀ ਆ ਨਾ।
ਇੰਨੇ ਪੈਸੇ ਵਿੱਚ ਇੰਨਾ ਤਾਂ ਚਾਹੀਦਾ ਹੀ ਹੈ
ਵੇਖੋ ਪਸ਼ੂ ਮੰਡੀ 'ਚੋਂ ਐਂਟਰੀ ਹੁੰਦੀ ਆ, 100-200 ਰੁਪਿਆ ਹਰੇਕ ਪਸ਼ੂ ਦਾ ਲੈਂਦੇ ਆ, ਫਿਰ 4% ਲਿਖਾਈ ਹੁੰਦੀ ਆ।
ਜੀ। ਜੀ। ਜੀ।
ਠੀਕ ਹੈ, ਹੁਣ ਜਿਹੜੇ ਆਪਣੇ ਆ ਰੇਹੜੀਆਂ ਵਾਲੇ ਆ, ਹਰੇਕ ਸਟਾਲਾਂ ਲੱਗੀਆਂ, ਹਰੇਕ ਤੋਂ ਪੈਸੇ ਲੈਣੇ ਆ ਸਭ ਤੋਂ, ਪਰ ਸਹੂਲਤ 1 ਰੁਪਈਏ ਦੀ ਨਹੀਂ।
ਪ੍ਰੋਪਰ ਸਾਰਿਆਂ ਤੋਂ ਲੋਕ ਖੜਨ ਦਾ ਰੈਂਟ ਹੈ।
ਜੇ ਉਹਨੇ ਸਟੋਰੀ ਉਹ ਲਾਈ ਆ ਆਪਦੀ ਉੱਥੇ।
ਜਾਂ ਤਾਂ ਸੜਕਾਂ ਵਿੱਚ ਇੱਥੇ ਲਾਈਟ ਹੋਵੇ ਜੀ ਪ੍ਰੋਪਰ ਪੂਰੀ।
ਵੀਰੇ, ਹਰੇਕ ਟੈਂਟ ਤੇ ਲਾਈਟ ਹੋਣੀ ਚਾਹੀਦੀ ਆ, ਸੜਕਾਂ ਤੇ ਹੋਣੀ ਚਾਹੀਦੀ ਆ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਠੇਕੇਦਾਰ ਨੂੰ।
ਜੀ। ਜੀ।
ਚਾਹੇ ਚਲੋ ਜ਼ਿਆਦਾ ਇਹ ਖੁਰਲੀਆਂ ਤੱਕ ਨਹੀਂ ਬਣਾ ਸਕਦੇ ਤਾਂ ਆਪ ਦਾ ਕੋਈ ਟੈਂਕਰ ਰੱਖਿਆ ਹੋਵੇ, ਉਹ ਆਰਜੀ ਹਰੇਕ ਤੰਬੂ ਤੇ ਆ ਕੇ ਪਾਣੀ ਦੇ ਜੇ, ਹਨਾ।
ਪੁੱਛ ਕੇ ਜਾ।
ਇਹ ਚੀਜ਼ਾਂ ਦਾ ਸਹੂਲਤਾਂ ਹੋਣੀਆਂ ਚਾਹੀਦੀਆਂ। ਜਦੋਂ ਸਾਡੇ ਤੋਂ ਮੰਡੀ 'ਚ ਐਂਟਰ ਕਰਨ ਦੇ ਪੈਸੇ ਲੈ ਲਏ, ਚਾਹੇ ਉਹ ਪਰ ਡੰਗਰ ਦਾ 100 ਰੁਪਏ ਲੈ ਲਿਆ।
ਜੀ। ਐਂਟਰੀ ਫੀਸ ਇਹ ਡੇ ਦਾ ਵੀ ਹੁੰਦਾ ਕਿ ਜੀ ਜਿੰਨੇ ਦਿਨ ਉੱਥੇ ਰਹੋਗੇ ਤੁਸੀਂ ਇੱਕ ਵਾਰੀ ਐਂਟਰੀ, ਜਦ ਤੱਕ ਜਾਨਵਰ ਨਿਕਲਦਾ ਨਹੀਂ ਇੱਥੋਂ।
ਨਹੀਂ, ਜਿੰਨੇ ਦਿਨ ਰਵਾਂਗੇ, ਨਹੀਂ, ਜਿੰਨੇ ਦਿਨ ਰਵਾਂਗੇ। ਹਾਂ, ਜਦੋਂ ਅਸੀਂ ਜਾਨਵਰ ਲੈ ਕੇ ਆਏ ਉਦੋਂ ਸਾਡੀ ਪਰਚੀ ਕੱਟੀ ਜਾਣੀ ਹੈ।
ਜੀ। ਜੀ।
ਜਦੋਂ ਅਸੀਂ ਲੈ ਕੇ ਜਾਵਾਂਗੇ ਉਹ ਪਰਚੀ ਵੇਖ ਕੇ ਸਾਨੂੰ ਬਾਹਰ ਨਿਕਲ ਦੇਣਾ।
ਜੀ, ਇੱਕ ਜਾਨਵਰ ਦੀ ਅਲੱਗ-ਅਲੱਗ ਹੁੰਦੀ ਕਿ ਸਾਰੇ ਜਾਨਵਰ ਦੀ ਇੱਕੋ ਵਾਰੀ ਕੱਟੀ ਜਾਂਦੀ?
ਨਹੀਂ, ਅੱਡੋ ਅੱਡੀ ਪਰ ਜਾਨਵਰ ਦਾ।
ਅੱਛਾ, ਪਰ ਜਾਨਵਰ।
ਹਾਂ, ਪਰ ਜਾਨਵਰ ਦਾ ਪੈਸੇ ਲੈਣੇ ਆ।
ਜੀ।
ਤੁਸੀਂ ਵੇਖੋ, ਇੱਥੋਂ ਲੱਗ ਜਾਓ ਤੇ ਕਵਰ ਵਾਲੇ ਪਿੰਡ ਤੱਕ ਚਲੇ ਜਾਓ, ਕਿੰਨੇ ਜਾਨਵਰ ਹੋਣਗੇ?
ਜੀ। ਬਹੁਤ ਜਾਨਵਰ ਆ ਜੀ, ਤਾਂ ਦੇਖ ਕੇ ਆਂਦੇ ਥੱਕ ਗਏ, ਤੁਰ ਕੇ ਆਂਦੇ ਥੱਕ ਗਏ।
ਠੀਕ ਹੈ, ਉਹ ਪੈਸਾ ਸਾਰਾ ਠੇਕੇਦਾਰਾਂ ਕੋਲ ਹੀ ਜਾਂਦਾ। ਠੀਕ ਹੈ, ਕੋਈ ਬੋਲਦਾ ਨਹੀਂ, ਮੈਂ ਬੋਲਦਾ।
ਜੀ।
ਚਾਹੇ ਕੋਈ ਵੀ ਸਰਕਾਰ ਹੋਵੇ ਵੀਰੇ, ਮੈਂ ਇਹ ਨਹੀਂ ਕਹਿੰਦਾ ਵੀ ਅੱਜ ਸਰਕਾਰ ਸਾਡੇ ਤੋਂ ਵੱਖਰੀ ਹੈ ਤੇ ਅਸੀਂ ਤਾਂ ਬੋਲਦੇ ਹਾਂ।
ਬਹੁਤ ਮਾੜੀ ਗੱਲ ਹੈ।
ਮੈਂ ਕਹਿੰਦਾ ਕੋਈ ਵੀ ਸਰਕਾਰ ਹੋਵੇ, ਠੀਕ ਹੈ, ਇਹ ਸਹੂਲਤਾਂ ਸਾਨੂੰ ਜ਼ਿਮੀਂਦਾਰਾਂ ਨੂੰ ਮਿਲਣੀਆਂ ਚਾਹੀਦੀਆਂ, ਘੋੜਿਆਂ ਵਾਲਿਆਂ ਨੂੰ।
ਜੀ। ਜੀ। ਪਾਣੀ ਦਾ, ਲਾਈਟ ਦਾ।
ਜੇ ਮੰਨ ਲਓ ਸਟਾਲ ਲੱਗਦੀ ਆ ਤੇ ਉਹ ਤੋਂ ਆਪਾਂ 10,000 ਰੁਪਇਆ ਪਰਚੀ ਦਾ ਕੱਟ ਲਈ, ਤੇ ਉਹ ਸਟਾਲ ਵਾਲੇ ਨੂੰ ਆਪਾਂ ਦਿੱਤਾ ਕੀ ਆ?
ਜੀ। ਨਾ ਪਾਣੀ ਨਾ ਬਿਜਲੀ ਦਾ ਤੁਸੀਂ ਦੱਸ ਰਹੇ ਆ ਤੁਹਾਨੂੰ।
ਨਾ ਵੀਰੇ ਕੁਰਸੀ, ਨਾ ਪਾਣੀ, ਨਾ ਕੋਈ ਬਿਜਲੀ।
ਸਭ ਕੁਝ ਮੁੱਲ ਦਾ ਹੈ।
ਠੀਕ ਹੈ, ਤੇ ਉਹ ਤੋਂ ਆਪਾਂ ਪੈਸੇ ਕਿਸ ਚੀਜ਼ ਦੇ ਲਏ?
ਕਿ ਜਗ੍ਹਾ ਤਾਂ ਫਿਰ ਤਾਂ ਠੇਕਾ ਹੀ ਹੋ ਗਿਆ ਜੀ।
ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਐਤਕੀ ਵੀ ਮੈਂ ਕਿਹਾ ਸੀ ਸਾਰਿਆਂ ਨੂੰ
ਜੀ।
ਵੀ ਆ ਯਾਰ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਕੋਈ ਚਾਰ ਭਰਾ ਕੋਈ ਕਮੇਟੀ ਬਣਾ ਲਓ, ਚਾਹੇ ਕੁਛ ਵੀ ਆ, ਆਪਾਂ ਕੋਈ ਸਹੂਲਤ ਤਾਂ ਲਈਏ।
ਲੈਣੀ
ਜੇ ਵੀਰੇ ਉਹ ਸਹੂਲਤ ਮਿਲੂ, ਮੈਨੂੰ ਇਕੱਲੇ ਨੂੰ ਤਾਂ ਮਿਲਣੀ ਨਹੀਂ, ਸਾਰਿਆਂ ਨੂੰ ਮਿਲਣੀ ਆ, ਫਾਇਦਾ ਤਾਂ ਸਾਰਿਆਂ ਦਾ ਹੋਣਾ ਨਾ, ਹੈਨਾ?
ਸਾਰਿਆਂ ਨੂੰ ਮਿਲਣੀ, ਕਾਫੀ ਪੈਸਾ ਬਚੂਗਾ ਫਿਰ, ਪੈਸਾ ਵੀ ਬਹੁਤ ਬਚੂਗਾ ਜੀ।
ਤੇ ਚਲੋ ਇੰਨੇ ਨਾਲ ਫਾਇਦਾ ਸਾਰਿਆਂ ਦਾ ਹੋਣਾ ਹੈ।
ਜਾਂ ਤਾਂ ਪੈਸੇ ਘੱਟ ਹੋਣਗੇ ਜਾਂ ਸਹੂਲਤਾਂ ਦੇਣਗੇ, ਜਾਂ ਤਾਂ ਪੈਸੇ ਘੱਟ ਹੋਣਗੇ ਜਾਂ ਸਹੂਲਤਾਂ ਵਧੂਗੀਆਂ ਜੀ, ਕੰਮ ਦੇ ਹੋਣਾ।
ਹਾਂ, ਹੁਣ ਐਤਕੀ ਇੱਕ ਦੋ ਭਰਾਵਾਂ ਨੇ ਵੀਡੀਓ ਪਾਤੀਆਂ ਵੀ ਸਾਡੀ ਮੀਟਿੰਗ ਹੋਈ ਆ ਜੀ, ਅਸੀਂ 15,000 ਸਟੋਰੀ ਦਾ ਕਰਾਤਾ, 6,000 ਤੰਬੂ ਦਾ ਕਰਾਇਆ, ਤਾਂ ਪਹਿਲਾਂ ਹੀ ਚੱਲੀ ਜਾਂਦਾ।
ਇਹਨਾਂ ਦਾ ਪਹਿਲਾਂ ਚੱਲਦਾ।
15,000 ਸਟੋਰੀ ਦਾ ਪਿਛਲੇ ਮੇਲੇ ਵੀ ਸੀ,
ਹੁਣ ਕਿੰਨਾ ਵਧੀਆ ਜੀ ਉਹਨਾਂ ਕੀ ਉੱਥੇ
ਉਹ ਉਹੀ ਚੱਲਦਾ ਜੀ। 15-16,000 ਪਿਛਲੇ ਮੇਲੇ ਸੀ,
ਸਹੂਲਤਾਂ ਪਹਿਲਾਂ ਵੀ ਇੰਨੀਆਂ ਸੀਗੀਆਂ ਕਿ ਹੁਣ ਸਹੂਲਤਾਂ ਅਲੱਗ ਹੈ ਜੀ?
15-16,000 ਹੀ ਉਹ ਹੋਣਾ।
ਜੀ।
ਇਹੀ ਐਪੀਟੈਂਟ ਦਾ ਪਹਿਲਾਂ ਸੀ, ਉਹੀ ਹੋਣਾ।
ਜੀ।
ਸਹੂਲਤ ਤਾਂ ਕੋਈ ਨਾ ਮਿਲੀ। ਹੁਣ ਮੈਂ ਕਹਾਂ ਕੱਲ ਨੂੰ, ਮੈਂ ਮੰਨ ਲਓ ਮੈਂ ਹੀ ਮੰਡੀ ਠੇਕੇ ਤੇ ਮਹਾਰਾਜ ਕਰੇ ਮੈਂ ਹੀ ਠੇਕੇਦਾਰ ਬਣ ਜਾ ਮੰਡੀ ਦਾ, ਹਨਾ, ਤੇ ਮੈਂ ਇਹ ਤੋਂ ਪੈਸਾ ਇਕੱਠਾ ਕਰਕੇ ਲੈ ਜਾ ਤੇ ਸਹੂਲਤ ਮੈਂ ਇੱਥੇ ਕੋਈ ਦੇਵਾਂ ਨਾ।
ਜੀ। ਜੀ। ਕੋਈ ਵੀ ਬੰਦਾ ਬਣ ਸਕਦਾ ਕਿ ਇਹ ਕੋਈ ਖਾਸ ਬੰਦੇ ਹੁੰਦੇ ਨੇ?
ਵੀਰੇ ਦੇਖੋ, ਮੰਡੀਆਂ ਦੇ ਠੇਕੇ ਹੁੰਦੇ ਆ ਸਾਲ ਬਾਅਦ, ਉਹਦੇ 'ਚ ਕੋਈ ਬਹੁਤ ਵੱਡਾ ਬਿਜ਼ਨਸ ਆ, ਕੋਈ ਛੋਟੀ ਗੱਲ ਨਹੀਂ ਗੀ, ਕਰੋੜਾਂ ਅਰਬਾਂ ਦਾ ਬਿਜ਼ਨਸ ਆ।
ਜੀ। ਜੀ। ਕਰੋੜਾਂ ਦਾ ਬਿਜ਼ਨਸ। ਜੀ।
ਪਰ ਇਹ ਤਾਂ ਹੈਗਾ ਨਾ, ਜਦੋਂ ਆਪਾਂ ਮੰਡੀ ਕੋਈ ਵੀ ਠੇਕੇਦਾਰ ABC ਕੋਈ ਵੀ ਲੈਂਦਾ, ਉਦੋਂ ਉਹਦਾ ਪਰਫਾਰਮਾ ਬਣਦਾ, ਉਹਦੇ ਸ਼ਰਤਾਂ ਰੱਖੀਆਂ ਜਾਂਦੀਆਂ ਵੀ ਆਹ ਤੁਸੀਂ ਉੱਥੇ ਦੇਣਾ ਹੈ।
ਜੀ। ਉਹ ਹਰੇਕ ਬੰਦੇ ਨੂੰ ਪੜ੍ਹਾਇਆ ਜਾਂਦਾ ਜੀ ਪਰਫਾਰਮਾ?
ਵੀਰੇ ਵੇਖੋ, ਉਹ ਪਰਫਾਰਮਾ ਜਿਹੜੇ ਠੇਕੇ ਤੇ ਮੰਡੀਆਂ ਲੈਂਦੇ, ਇਹਨਾਂ ਨੂੰ ਤਾਂ ਦਿੰਦੇ ਹੀ ਆ ਸਰਕਾਰ।
ਜੀ। ਤੁਹਾਨੂੰ ਆਮ ਬੰਦੇ ਨੂੰ ਨਹੀਂ ਪੜ੍ਹਾ ਰਹੇ, ਉਹਦੇ 'ਚ ਕੀ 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 ਰੂਲ ਨੇ ਉਹਦੇ 'ਚ ਰੂਲ ਪਤਾ ਲੱਗਣਗੇ ਵੀ ਕਿਆ ਕਿਆ ਇਹਦੇ ਵਿੱਚ ਲਿਖਿਆ ਹੋਇਆ।
ਨਹੀਂ, ਸਾਨੂੰ ਆਮ ਨੂੰ ਦੇਣ ਤਾਂ ਫਿਰ ਤਾਂ ਸਾਰਾ ਕੁਝ ਹੀ ਹੋ ਜੇ।
ਪਰ ਸਾਨੂੰ ਪਤਾ ਹੈ।
ਜੀ, ਤੁਸੀਂ ਪੁਰਾਣੇ ਆਉਂਦੇ, ਤੁਹਾਨੂੰ ਪਤਾ ਹੈਗਾ।
ਹਾਂ, ਸਾਨੂੰ ਪਤਾ ਵੀਰੇ ਸਾਰਾ।
ਜੀ।
ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਜਿਹੜਾ ਉਹਦਾ ਪਰਫਾਰਮਾ ਨਾ ਬਣੇ, ਉਹ 'ਚ ਰੂਲ ਨਾ ਰੱਖੇ ਜਾਣ ਤੇ ਸਰਕਾਰ ਬਿਨਾਂ ਰੂਲਾਂ ਤੋਂ ਹੀ ਕਰਦੇ ਆ, ਇਹੋ ਜਿਹਾ ਕੋਈ ਕੰਮ ਨਹੀਂ ਹੈਗਾ।
ਜੀ, ਬਸ ਐਵੇਂ ਧੱਕਾ ਨਹੀਂ ਕਰਦੇ,
ਪਰ ਰੂਲ ਲਾਗੂ ਨਹੀਂ ਹੁੰਦੇ।
ਲਾਗੂ ਹੋਣੇ ਔਖੇ ਆ।
ਹਾਂ, ਲਾਗੂ ਹੋਣੇ ਔਖੇ ਆ, ਉਹ ਬੈਗ 'ਚ ਹੀ ਰਹਿ ਜਾਂਦੇ ਆ।
ਜੀ।
ਹਾਂ,
ਚਲੋ ਗੱਲ ਆਉਂਦੇ ਆ, ਜਿਵੇਂ ਭੈਣ ਨੂੰ ਤੁਹਾਡੇ ਕੋਲ ਸ਼ੌਂਕ ਪਿਆ, ਤੁਹਾਨੂੰ ਸ਼ੌਂਕ ਘੋੜਿਆਂ ਦਾ ਕਿਵੇਂ ਪਿਆ ਸੀਗਾ ਜੀ?
ਸਾਨੂੰ ਵੀਰੇ ਵੇਖੋ, ਇਹ ਜ਼ਿਮੀਂਦਾਰਾ ਮੈਂ ਤਾਂ ਕਹਿੰਦਾ ਕਿ ਬੜਾ ਵਧੀਆ ਸਾਈਡ ਬਿਜ਼ਨਸ ਆ ਘੋੜਿਆਂ ਦਾ।
ਜੀ।
ਜ਼ਿਮੀਂਦਾਰ ਵਾਹੀ ਕਰਦਾ ਹੈ, ਆਪਦੇ ਖੇਤ 'ਚ ਸਾਰਾ ਕੁਝ ਪੈਦਾ ਕਰਦਾ ਹੈ ਹਨਾ, ਉਹਦੇ ਵਾਸਤੇ ਇੱਕ ਦੋ ਘੋੜੀਆਂ ਰੱਖਣੀਆਂ ਬੜਾ ਵਧੀਆ ਸਾਈਡ ਬਿਜ਼ਨਸ।
ਜੀ। ਜੀ। ਜੀ।
ਚੰਗੀ ਘੋੜੀ ਰੱਖੋ, ਚੰਗੇ ਘੋੜੇ ਤੋਂ ਕ੍ਰਾਸ ਕਰਾਓ, ਜ਼ਿਆਦਾ ਤੋਂ ਜ਼ਿਆਦਾ ਨਹੀਂ ਤੇ 5 ਲੱਖ ਦਾ ਬੱਚਾ ਤਾਂ ਹੈਗਾ ਹੀ ਹੈ।
ਜੀ।
ਠੀਕ ਹੈ, ਹਾਂ, ਤੇ ਉਹ ਸਾਈਡ ਬਿਜ਼ਨਸ ਹੀ ਹੋ ਗਿਆ।
ਛੱਡ ਜਾਊਗੀ ਸਾਲ ਬਾਅਦ।
ਖੇਤੀ ਤਾਂ ਆਪਾਂ ਕਰੀ ਜਾਂਦੇ ਹਾਂ।
ਜੇ ਹਿਸਾਬ ਲਾਇਆ ਜਾਵੇ ਤਾਂ ਲੱਗਦਾ 10-15 ਖੇਤਾਂ ਦਾ ਠੇਕਾ ਆਉਂਦਾ
ਹੁਣ ਦੋ ਦੇਖੋ, ਦੋ ਘੋੜੀਆਂ ਬੰਦਾ ਫ੍ਰੀ ਪਲਦੀਆਂ ਨੇ ਜ਼ਿਮੀਂਦਾਰ ਦੀਆਂ।
ਮਗਰ ਪਾ।
ਹਾਂ, ਹਰੇਕ ਚੀਜ਼ ਆਪਦੇ ਖੇਤ ਚੋਂ ਤਿਆਰ ਹੋਣੀ ਹੈ।
ਜੀ।
ਲੂਸਣ ਖੇਤ ਚ ਬੀਜਿਆ ਜਾਣਾ, ਜਵੀ ਖੇਤ ਚ ਬੀਜੀ ਜਾਣੀ ਹੈ, ਕਣਕ ਖੇਤ ਤਿਆਰ ਹੁੰਦੀ ਹੈ, ਸਰੋਂ ਖੇਤ ਤਿਆਰ ਹੁੰਦੀ ਹੈ।
ਜੀ।
ਆਉਂਦਾ ਤਾਂ ਸਾਰਾ ਕੁਝ ਜ਼ਿਮੀਂਦਾਰ ਦੇ ਖੇਤ ਚੋਂ ਹੀ ਆ।
ਜੀ, ਜੇ ਦੋ ਤਿੰਨ ਘੋੜੀਆਂ ਰੱਖੀਆਂ ਉਹਨਾਂ ਦਾ ਵਿਕਦੀ ਤੇ ਸੂਏ ਪੈਂਦੀ ਸਾਲ ਬਾਅਦ ਚੋਂ
ਹਾਂ ਹਾਂ, ਹਰੇਕ ਜ਼ਿਮੀਂਦਾਰ ਦਾ ਆਪਦਾ ਇੱਕ ਬੜਾ ਵਧੀਆ ਸਾਈਡ ਬਿਜ਼ਨਸ ਆ।
ਜੀ। ਪਰ ਹਰ ਕਿਸੇ ਦੇ ਵੱਸ ਦੀ ਵੀ ਗੱਲ ਹੈ ਨਹੀਂ ਗੀ ਜੀ, ਇੱਦਾਂ ਕਿਸੇ ਦਾ 5-6 ਲੱਖ ਰੁਪਈਆ, 10 ਲੱਖ ਰੁਪਈਆ ਲਾਉਣਾ ਜੀ।
ਆ ਨਹੀਂ ਵੀਰੇ, ਵੇਖੋ ਕੋਈ ਇਹ ਤਾਂ ਹੈ ਨਹੀਂ ਵੀ ਹਰੇਕ ਘੋੜੀ 10 ਲੱਖ ਦੀ ਆ।
ਜੀ।
ਘੋੜੀ ਲੱਖ ਦੀ ਵੀ ਘੋੜੀ ਆ ਤੇ 2 ਲੱਖ ਦੀ ਵੀ ਘੋੜੀ ਆ, ਹਨਾ।
ਜੀ।
ਕੋਈ ਇਹ ਤਾਂ ਜੇ ਅੱਜ ਆਪਾਂ ਉਹ ਸਿਆਣੇ ਦੀ ਕਹਾਵਤ ਆ ਵੀ ਚਾਦਰ ਵੇਖ ਕੇ ਲੱਤਾਂ ਨਿਸਲੀਆਂ ਕਰੀਏ ਤਾਂ ਵਧੀਆ ਰਹੀਦਾ।
ਜੀ। ਇੱਕ ਸਸਤੀ ਘੋੜੀ ਤੇ ਜਿਹੜਾ ਬੱਚਾ ਵਧੀਆ ਕੱਢ ਜਾਂਦੀ ਹੈ ਜੀ, ਕਿਹੜੀ ਹੁੰਦੀ ਹੈ?
ਦੇਖੋ ਵੀਰੇ, ਹੁਣ ਆਪਾਂ ਕਈ ਘੋੜੀਆਂ, ਨਾਰਮਲ ਘੋੜੀਆਂ ਵੀ ਬੜਾ ਵਧੀਆ ਸੂ ਰਹੀਆਂ ਨੇ, ਬੜੇ ਵਧੀਆ ਬੱਚੇ ਦੇ ਰਹੀਆਂ ਨੇ, ਹਨਾ।
ਜਿਹੜਾ ਵਧੀਆ ਬੱਚਾ ਰਿਜ਼ਲਟ ਸੋਹਣੇ। ਜੀ।
ਕੋਈ ਜ਼ਿਆਦਾ ਇਹ ਤਾਂ ਹੈ ਨਹੀਂ ਵੀ ਆਪਾਂ ਅੱਜ ਸਟਾਰਟ ਕਰਨਾ ਤਾਂ ਆਪਾਂ 20 ਲੱਖ ਵਾਲੀ ਤੋਂ ਕਰਨਾ।
ਜੀ, ਛੋਟੀ ਘੋੜੀ ਤੋਂ ਵੀ ਕਰ ਸਕਦੇ।
ਹਾਂ, ਛੋਟੀ ਘੋੜੀ ਤੋਂ ਕਰ ਸਕਦੇ ਹਾਂ। ਦੂਜੀ ਗੱਲ ਤੁਹਾਡੀ ਕਿਸਮਤ, ਤੁਹਾਡਾ ਲੱਕ ਤੇ ਉਹ ਪ੍ਰਮਾਤਮਾ, ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ।
ਜੀ। ਜੀ। ਜੀ ਹਾਂਜੀ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ, ਭੈਣ ਨਾਲ ਮਿਲ ਕੇ।
Thank you ਵੀਰੇ, ਜੀ ਆਇਆਂ ਨੂੰ। Thank you, thank you,
ਬਹੁਤ ਸੋਹਣਾ ਕੰਮ ਹੈ ਜੀ ਤੁਹਾਡਾ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ।
thank you ਭਰਾ, thank you.
ਸਤਿ ਸ਼੍ਰੀ ਅਕਾਲ ਬਾਈ।